ਹੀ ਜ਼ਾ ਯਾਰ ਮਤਲਬ ਸੈਕੰਡ ਜਨਰੇਸ਼ਨ ਸੀਨੀਅਰ ਮਿਨਿਸਟਰ ਹੀ ਵਾ ਲਿਟਰਲੀ ਐਜ਼ ਡਿਪਟੀ ਚੀਫ ਮਿਨਿਸਟਰ ਆਪਰੇਟ ਕਰਦੇ ਸੀ ਤੁਸੀਂ ਯੂ ਡੋਨਟ ਹੈਵ ਦ ਡੀਸੈਂਸੀ ਤੁਹਾਡੇ ਕੋਲ ਸਮਾਂ ਨਹੀਂ ਜਾਂ ਤੁਹਾਡਾ ਮਤਲਬ ਕਿ ਪ੍ਰਾਇੋਰਟੀ ਲਈ ਲਾ ਐਂਡ ਆਰਡਰ ਇੱਕ ਬੰਦੇ ਦਾ ਅੱਜ ਕੱਲ ਜੇ ਕੋਈ ਅਨਫੋਰਚੂਨੇਟ ਇੱਥੇ ਕੋਈ ਅਨਸਾਭ ਨਹੀਂ ਘਟਨਾ ਹੋ ਜਾਂਦੀ ਫੇਰ ਫੇਰ ਫੋਨ ਕਰਦੇ ਮਲੇ ਵਿੱਚ ਬੇਕਾਮਾ ਜੋਕ ਐਂਡ ਦ ਵੇ ਜੋ ਉਹ ਤੋਂ ਬਾਅਦ ਪੁਲਿਸ ਦਾ ਰਿਐਕਸ਼ਨ ਰਿਆ ਦਿਖੋ ਮੈਂ ਬਾਰ ਬਾਰ ਕਹਿ ਰਿਹਾ ਪੁਲਿਸ ਇੰਡੀਪੈਂਡੈਂਸ ਹੈ ਹੀ ਨਹੀਂ ਜੀ ਇਟ ਇਜ਼ ਬੀਂਗ ਰਨ ਬਾਈ ਦਿੱਲੀ ਔਰ ਦਿੱਲੀ ਨੂੰ ਪੰਜਾਬ ਦੇ ਹਾਲਾਤ ਸਮਝ ਨਹੀਂ ਆ ਰਹੇ ਦਿੱਲੀ ਵਾਲਿਆਂ ਨੂੰ ਤਾਂ ਦਿੱਲੀ ਦੇ ਹਾਲਾਤ ਨਹੀਂ ਸਮਝ ਆਏ ਉੱਥੋਂ ਵਿਲੇ ਹੋਗੇ ਤੇ ਪੰਜਾਬ ਦੇ ਹਾਲਾਤ ਕੀ ਸਮਝਣੇ ਏ ਓਨਲੀ ਵਾਂਟ ਟੂ ਲੁੱਟਣਾ ਚਾਹੁੰਦੇ ਆ ਪੰਜਾਬ ਨੂੰ ਲਾਅ ਐਂਡ ਆਰਡਰ ਵੱਲ ਉਹਨਾਂ ਦਾ ਧਿਆਨ ਕੋਈ ਨਹੀਂ ਸਿੱਧੂ ਮੂਸੇਵਾਲਾ ਇੰਟੈਲੀਜੈਂਸ ਹੈੱਡਕੁਆਰਟਰ ਆ ਮਤਲਬ ਆ ਕਾਲੀਆ ਸਾਹਿਬ ਦੇ ਬਲਾਸਟ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀ ਬਲਾਸਟ ਹੋਇਆ ਸੀ ਔਰ ਇਹ ਮੈਂ ਜਦੋਂ ਜੈੰਤੀਪੁਰ ਸਾਡੇ ਉਥੇ ਪਪੂ ਕੁਮਾਰ ਰਜਿੰਦਰ ਕੁਮਾਰ ਜੀ ਨੇ ਉਹਨਾਂ ਦੇ ਘਰ 'ਚ ਜਦ ਅਟੈਕ ਹੋਇਆ ਸੀ ਮੈਂ ਉਸ ਦੀ ਵੀਡੀਓ ਕੱਟਿਓ ਮੈਂ ਉਦੋਂ ਕਿਹਾ ਸੀਗਾ ਆਊਟ ਆਲੇ ਸਮੇਂ 'ਚ ਇੱਕ ਸੀਨੀਅਰ ਲੀਡਰ ਹੋ ਸਕਦਾ ਟਾਰਗੇਟ ਬਿਕੋਜ਼ ਇੱਕ ਟ੍ਰੈਂਡ ਸ਼ੁਰੂ ਹੋ ਗਿਆ ਸੀਗਾ ਕਿ ਤੁਸੀਂ ਮਾਈਨੋਰਿਟੀ ਨੂੰ ਟਾਰਗੇਟ ਕਰੋ ਔਰ ਉਸ ਤੋਂ ਬਾਅਦ ਉਹ ਮੰਦਿਰ ਤੇ ਵੀ ਬਲਾਸਟ ਹੋਇਆ ਸੋ ਇਹ బిਗੇਸਟ ਇੰਟੈਲੀਜੈਂਸ ਫੇਲਿਅਰ ਹੈ ਦੇਖੋ ਤੁਸੀਂ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਵੱਲ ਤਾਂ ਧਿਆਨ ਹੀ ਕੋਈ ਨਹੀਂ ਹੁਣ ਇੱਕਦਮ ਨਾ ਤਾਂ ਪਤਾ ਲਿਆ ਨਾ ਕਦੇ ਪੁੱਛਿਆ ਔਰ ਹੁਣ ਕਹਿ ਰਹੇ ਜੀ ਅਸੀਂ ਫੜ ਲੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਫੜੇ ਫੜੇ ਕੀ ਨਹੀਂ ਫੜੇ ਇਹ ਤੁਹਾਨੂੰ ਅੱਖਾਂ 'ਚ ਘੱਟਾ ਪਾਉਣ ਲਈ ਕੀਤਾ ਜਾ ਰਿਹਾ ਕਿ ਤੁਸੀਂ ਸ਼ਾਂਤ ਹੋ ਜਾਓ। ਅਸਲੀਅਤ ਕੀ ਹੈ? ਇਹਦੀ ਐਨਆਈਏ ਜਾਂਚ ਹੋਵੇ ਫਿਰ ਪਤਾ ਲੱਗੂਗਾ ਕਿ ਜਿਹੜੇ ਬੰਦੇ ਤੁਸੀਂ ਫੜੇ ਹੋ ਸਹੀ ਵੀ ਫੜੇ ਕਿ ਨਹੀਂ ਫੜੇ। ਤੁਸੀਂ ਲਾਰੈਂਸ ਬਿਸ਼ਨੋਈ ਐਂਗਲ ਦੇ ਦਿੱਤਾ ਉਹਦੇ 'ਚ। ਭਾਈ ਲਾਰੈਂਸ ਬਿਸ਼ਨੋਈ ਦੀ ਤੇ ਇੰਟਰਵਿਊ ਤੁਸੀਂ ਕਰਾ ਰਹੇ ਸੀ। ਬੰਦਾ ਤਾਂ ਫਿਰ ਥੋੜਾ ਹੀ ਆ ਤੇ ਕੀ ਫਿਰ ਇਹ ਸਟੇਟ ਸਪੌਂਸਰਡ ਹੈ? ਫਿਰ ਮਤਲਬ ਇਹਦੇ ਪਿੱਛੇ ਥੋੜਾ ਹੀ ਹੱਤ ਹੈ ਇਸ ਲਈ ਜਿ ਕੋ ਐਂਡ ਏ ਕਿੰਨਾ ਦੀ ਪੋਲਿਟਿਕਸ ਹੋ ਗਈ ਹੈ ਜੀ ਉਹ ਪੋਲਰਾਈਜੇਸ਼ਨ ਮੈਂ ਤਾਂ ਇਹਨਾਂ ਦੀ ਪੋਲਿਟਿਕਸ ਗਿਣਦਾ ਪਹਿਲਾਂ ਕਿਸਾਨਾਂ ਨੂੰ ਕਹਤਾ ਕਿ ਤੁਸੀਂ ਬਾਰਡਰਾਂ ਤੇ ਬਹਿ ਜਾਓ ਬਿਠਾਇਆ ਕਿਨੇ ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਕਿਨੇ ਦਿੱਤੇ ਮਤਲਬ ਉਹ ਸਾਲ ਡੇਢ ਸਾਲ ਉੱਥੇ ਰਹੇ ਹੁਣ ਵੋਟਾਂ ਲੈਣੀਆਂ ਸੀ ਲੁਧਿਆਣੇ ਦੀਆਂ ਤੇ ਹੁਣ ਉਹਨਾਂ ਨੂੰ ਚੱਕ ਤਾ ਸੋ so, ਮਤਲਬ this game ਤਾਂ government itself is playing اور ڈ୍ରାਮੇਬਾਜ਼ ਨੇ एवरीथिंग इज पीआर एक्सरसाइज ਇਹ ਤਾਂ ਸਾਰੇ ਇਹਨਾਂ ਦੇ ਚੀਜ਼ਾਂ ਤੋਂ ਪਤਾ ਲੱਗ ਗਿਆ ਮਹੱਲਾ ਕਲੀਨਿਕ ਤੋਂ ਜਾਂ ਸਕੂਲਾਂ ਦੇ ਚੀਜ਼ ਤੋਂ ਜਾਂ ਚਲੋ ਮੈਂ ਕੀ ਕਹੂੰਗਾ ਅਰੰਗਲ ਜੀ ਆਪ ਹੀ ਦੱਸ ਦਿੰਗੇ ਇਹਨਾਂ ਦਾ ਆਪ ਐਕਸਪੀਰੀਅੰਸ ਕੀਤਾ ਸਾਰਾ ਡਰਾਮਾ ਸੋ ਇਹ ਬੜਾ ਇੱਕ ਸੀਰੀਅਸ ਇਸ਼ੂ ਆ ਮੈਂ ਤੁਹਾਨੂੰ ਅੱਜ ਕਹਿ ਰਿਹਾ ਜੀ ਆਮ ਅਗੇਨ ਵੌਲਿੰਗ ਦਾ ਗਵਰਨਮੈਂਟ ਦੈਟ ਕਾਲੀਆ ਜੀ ਨੂੰ ਫਰਸਟ ਐਂਡ ਲਾਸਟ ਨਾ ਸਮਝ ਲਿਓ ਡੋਨਟ ਵੇਟ ਫॉर ਦੀ ਅਨਫੋਰਚੂਨੇਟ ਇਨਸੀਡੈਂਟ ਟੂ ਹੈਪਨ ਐਂਡ ਦੈਨ ਵੇਕ ਅਪ 17 ਬੰਬ ਬਲਾਸਟ ਜੀ ਇਸ ਨਾਟ ਅ ਜੋਕ ਡੂ ਯੂ ਥਿੰਕ ਆਲ ਇਸ ਵੈਲ ਇਨ ਦ ਸਟੇਟ ਕਿਹੜੇ ਸੂਬੇ ਚ ਤੁਸੀਂ ਪੰਜਾਬ ਦੇ ਛੱਟ ਦੇਸ਼ ਦੇ ਕਿਹੜੇ ਸੂਬੇ ਚ ਖਬਰ ਆਈ ਹੈ ਸ਼ਾਇਦ ਪਾਕਿਸਤਾਨ ਤੋਂ ਇਹ ਖਬਰ ਨਹੀਂ ਆ ਰਹੀ ਹੈ ਕਿ ਪਿਛਲੇ 6-7 ਮਹੀਨਿਆਂ ਚ 17ਵਾਂ ਬਲਾਸਟ ਹੋ ਗਿਆ ਐਂਡ ਦ ਚੀਫ ਮਿਨਿਸਟਰ ਇਸ ਕਲੂਲਸ ਔਰ ਇੱਕ ਇਸ ਡਰਾਮਾ ਨਵਾਂ ਕਰ ਸਕਦੇ ਆ ਇਹ ਦਿਖਾਉਣ ਲਈ ਕਿ ਸਾਡੀ ਪੁਲਿਸ ਬੜੀ ਚੁਸਤ ਦਰੁਸਤ ਹੈ ਕਮਿਸ਼ਨਰ ਸਾਹਿਬ ਨੂੰ ਬਦਲ ਦੇਣਗੇ ਜਾਂ ਡੀਜੀਪੀ ਸਾਹਿਬ ਨੂੰ ਬਦਲ ਦੇਣਗੇ ਕੋ ਮੇਰੇ ਕੋਲ ਇਹ ਖਬਰ ਵੀ ਆ ਰਹੀ ਹੈ ਅਸਲ ਜੇ ਜੇ ਬਦਲਣ ਦੀ ਲੋਟ ਹੈ ਤੇ ਇਸ ਦਾ ਜੋਕਰ ਔਨ ਦਾ ਟਾਪ ਜੂ ਇਸ ਨਾਟ ਬੀਂਗ ਏਬਲ ਟੂ ਅੰਡਰਸਟੈਂਡ ਦਾ ਗਰਾਊਂਡ ਰਿਐਲਿਟੀ ਔਰ ਐਵਰੀਥਿੰਗ ਇਸ ਟੋਟਲੀ ਪੋਲੀਟਿਕਾਈਜ਼ਡ ਫ্রম ਇੰਟੈਲੀਜੈਂਸ ਟੂ ਗਵਰਨੈਂਸ ਟੂ ਪੋਸਟਿੰਗ ਟੂ ਸਿਕਿਉਰਿਟੀ ਡਿਪਲॉयਮੈਂਟ ਹਰ ਚੀਜ਼ ਪੋਲੀਟੀਕਲ ਫੈਸਲੇ ਨਾਲ ਹੋ ਰਹੀ ਹੈ ਇਟਸ ਨਾਟ ਹੈਪਨਿੰਗ ਵਿਦ ਦ ਫਰੀ ਵਿਲ ਆਫ ਅ ਆਫੀਸਰਸ ਇਨ ਚਾਰਜ ਕੱਲ ਇੱਕ ਬਿਆਨ ਆਂਦਾ ਹੈ ਮਨੁੱਖਾ ਸਾਥ ਨਸ਼ਿਆਂ ਦੇ ਉੱਤੇ ਜਿਹੜੀ ਥੰਮ ਹੈ ਜੋ ਰੋਸタル ਮੁਦੀ ਬਕਲਾ ਹਟਾ ਮੀਨ ਵਾਈਲ ਕੁਝ ਟੈਂਟ ਹੈ ਬਸ ਆਈਐਸਆਈ ਦਾ ਨਾਮ ਆ ਜਾਂਦਾ ਕਈ ਏਜੰਸੀਆਂ ਨੂੰ ਇਨਵੋਲ ਕਰ ਦਿੱਤਾ ਜਾਂਦਾ ਹੈ ਮੈਂ ਇਹ ਜਾਣਨਾ ਚਾਹ ਰਿਹਾ ਕਿ ਪਿਛਲੇ ਜੋ ਤੁਸੀਂ ਅਸੀਂ ਟਵੀਟ ਦੇ ਰਹੇ ਵੀ ਜਾਣਕਾਰੀ ਜੋ ਧਮਾਕਿਆਂ ਦੇ ਬੋਡਰ ਸਰੰਦੀ ਜਿਹੜੀ ਹੈ ਕਿ ਉਹ ਕਿਉਂ ਨਹੀਂ ਐਕਸਪੋਜ਼ ਹੋ ਰਹਾ ਯਾਰ ਤੁਸੀਂ ਮੈਨੂੰ ਆਪਾ ਹੁਣ ਜਦ ਬੈਠੇ ਆ ਨਾ ਆ ਮੈਨੂੰ ਲੱਗਦਾ ਇਹਨਾਂ ਨੂੰ ਇਹ ਪੁੱਛੋ ਕਿੰਨਾ ਇੰਟੈਲੀਜੈਂਸ ਚੀਫ ਕਿੰਨੇ ਬਦਲਤੇ ਆ ਹੁਣ ਵੀ ਬਦਲਿਆ ਜੈਸਪਾਲ ਸਾਹਿਬ ਨੂੰ ਹਟਾ ਕੇ ਨਵੇਂ ਲਾਤੇ ਆ ਉਸ ਤੋਂ ਪਹਿਲਾਂ ਕਿੰਨੇ ਬਦਲਤੇ ਇਹਨਾਂ ਨੂੰ ਆਪ ਲੋ ਆਪਣੇ ਅਫਸਰ ਤੇ ਭਰੋਸਾ ਨਹੀਂ ਹੋ ਰਿਹਾ ਉਹ ਜੇ ਕੋਈ ਇਸ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਇਹ ਸੁਣ ਕੇ ਰਾਜੀ ਨਹੀਂ बिकॉज ਇਹ ਫੈਸਲੇ ਹੋ ਰਿਹਾ ਆਮ ਆਦਮੀ ਪਾਰਟੀ ਦੇ ਦਫਤਰ ਚ ਮਤਲਬ ਤੁਸੀਂ ਇੰਟੈਲੀਜੈਂਸ ਦਫਤਰ 'ਚ ਰਾਕਟ ਲਾਂਚਰ ਅਟੈਕ ਹੋ ਜੇ ਐਂ ਤੁਸੀਂ ਕਹੋ ਪੰਜਾਬ 'ਚ ਸਭ ਠੀਕ ਹੈ ਔਰ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਪੋਲਿਟਿਸੀਜ਼ ਨਾ ਕਰੋ ਭਗਵੰਤ ਮਾਨ ਹੋਮ ਮਿਨਿਸਟਰ ਨੇ ਇੱਕ ਬਿਆਨ ਨਹੀਂ ਅਰੋੜਾ ਸਾਹਿਬ ਕੋਲ ਤਾਂ ਮਹਿਕਮਾ ਹੀ ਮੈਨੂੰ ਲੱਗਦਾ ਊਰਜਾ ਅਰਜਾਲਾ ਉਹਨਾਂ ਦਾ ਤਾਂ ਮਤਲਬ ਹੀ ਨਹੀਂ ਸਮਝਾਉਂਦੀ ਉਹ ਵਿੱਚੋਂ ਕਿਉਂ ਬੋਲੀ ਜਾਂਦੇ ਵੇਸੀ ਜਾਂਦਾ ਸ਼ੌਕ ਚੜ ਗਿਆ ਉਹਨਾਂ ਨੂੰ ਐ ਕਿ ਜੇ ਮੈਂ ਵੱੱਦ ਬੋਲੂੰਗਾ ਤੇ ਸ਼ਾਇਦ ਕੇਜਰੀਆ ਲੁਲੀ ਸਮਝਣਗੇ ਕਿ ਮੈਂ ਲੈ ਕੇ ਆ ਉਹ ਨਹੀਂ ਲੈ ਕੇ ਤਾਂ ਮੈਨੂੰ ਪਹਿਲਾਂ ਪੂ ਆਪ ਵੀ ਮੰਨ ਚੁੱਕੇ ਹਨ ਮਗਰ ਇੱਕਲਾ ਸਮਾਂ ਨਹੀਂ ਇਹਨਾ ਪੋਲਿਟਿਕਸ ਦਾ ਇਹ ਸਮਾਂ अबाउट ਸੀਰੀਅਸਨੈਸ ਬਿਫੋਰ ਸਮ ਪ੍ਰੈਸ਼ੀਅਸ ਲਾਈਫ ਇਜ਼ ਲਾਸਟ ਯਾਰ ਔਰ ਅੱਜ ਵੀ ਹੋਇਆ ਨਹੀਂ ਹੋਇਆ ਇਹ ਹਾਲੇ ਕਨਫਿਊਜ਼ਨ ਚੱਲ ਰਹੀ ਹੈ ਮੂਦਲ ਤੇ ਮਜੀਠੇ ਹਲਕੇ ਦੇ ਬਿਲਕੁਲ ਉੱਥੇ ਕਲੇਮ ਕੀਤਾ ਜਾ ਰਿਹਾ ਕੋਸਟ ਚੜਾਈ ਹੋਈ ਆ ਐਪੀ ਪਸ਼ੀਆ ਹੋਰਾਂ ਨੇ ਕਿਸੀ ਬਲਾਸਟ ਕੀਤਾ ਪਤਾ ਨਹੀਂ ਸੱਚੀ ਹੈ ਕਿ ਝੂਠੀ ਹੈ ਇਹਦੀ ਕਨਫਰਮੇਸ਼ਨ ਕੋਈ ਨਹੀਂ ਮਗਰ ਕਹਲਾ ਲੇਕਾਲੀਆ ਸਾਹਿਬ ਦਾ ਕੰਮ ਨਹੀਂ ਮਠਾ ਪਿਆ ਉਸ ਤੋਂ ਪਹਿਲਾਂ ਇੱਕ ਦਿਨ ਮੈਨੂੰ ਲੱਗਦਾ ਅਸ਼ੇਦ ਪਟਾਲੇ ਹੋਇਆ ਸੀਗਾ ਉਸ ਤੋਂ ਪਹਿਲਾਂ ਪਟਿਆਲੇ ਹੋਇਆ ਸੀਗਾ ਅੱਜ ਉੱਥੇ ਕਲੇਮ ਕਰੀ ਜਾਂਦੇ ਆ ਸੋ ਤੁਸੀਂ ਆਪ ਵੀ ਦੱਸ ਦਿਓ ਕਿ ਕੀ ਹਾਲਾਤ ਠੀਕ ਹੈ ਜੀਠੀਆ ਸਾਹਿਬ ਜਿਹੜੀ ਸੇਮੈਂਟ ਦਾ ਆਮ ਆ ਦੀ ਪਾਣੀ ਸਰਕਾਰੀ ਲੈਵਲ ਗੋਗਲਪੁਰ ਤੇ ਆਈ ਹੈ ਮਿੰਟਰ ਭਗਤ ਜੀ ਨੇ ਮੇਰੇ ਨਾਲ ਉਹ ਅੱਲਾ ਨਾਲ ਗੱਲਾਈ ਹੈ ਕਿ ਜਿਹੜਾ ਕਾਲੀਏ ਦਾ ਅਟੈਕ ਹੋਇਆ ਉਹ ਬਿਸ਼ਨੋਏ ਕੈਂ ਦਾ ਜਿਹੜਾ ਹੈਗਾ ਤੋਰ ਦੇ ਪੱਤ ਹੈ ਮੈਂ ਭਗਤ ਜੀ ਨੂੰ ਕਹੋ ਆਪ ਦੀ ਜਾਨ ਹੀ ਬਚਾ ਕੇ ਰੱਖਣਾ ਮੈਂ ਤਾਂ ਉਹਨਾਂ ਇਹਨਾਂ ਸਾਰਿਆਂ ਦਾ ਡਰ ਹਾਂਗਾ ਔਰ ਚੀਫ ਮਿੰਿਸਟਰ ਸਾਹਿਬ ਤਾਂ ਬੋਲਦੇ ਨਹੀਂ ਹੁਣ ਭਗਤ ਜੀ ਕੋਲ ਪਤਾ ਨਹੀਂ ਇਹ ਜੀ ਕਿਹੜੀ ਇਨਫੋਰਮੇਸ਼ਨ ਆ ਗਈ ਨਾਲੇ ਭਗਤ ਜੀ ਨੂੰ ਪੁੱਛ ਲਿਓ ਕਿ ਉਹ ਬੰਦਾ ਤਾਂ ਥੋੜਾ ਹੀ ਆ ਲਾਰੈਂਸ ਬਿਸ਼ਨੋਏ ਦੀਆਂ ਇੰਟਰਵਿਊਆਂ ਤਾਂ ਤੁਸੀਂ ਕਰਾ ਰਹੇ ਸੀ ਜੇਲ੍ਹਾਂ ਇਹ ਤਾਂ ਹਾਈ ਕੋਰਟ ਨੇ ਸਾਬਤ ਕਰਤਾ ਇਸ ਲਈ ਭਗਤ ਜੀ ਵਿਚਾਰੇ ਨਫੀਸਪੰਦੇ ਆ ਉਹਨਾਂ ਦਾ ਨਾ ਬਾਲਾ ਤੁਸੀਂ ਪੁੱਛਿਆ ਕਰੋ ਇਹ ਗੱਲ ਉਹ ਕੀ ਕਹਿੰਦਾ ਜਿਹਨੂੰ ਆਪ ਨੂੰ ਨਹੀਂ ਕੁਝ ਪਤਾ ਲੱਗਣ ਡਿਆ ਜਿਹੜਾ ਉੱਤੇ ਸਾਹਿਬ ਜੀ ਜਾਣਿਆ ਜਾਂਦਾ ਹੈ ਕਿ ਪਿੱਛੇ ਜਿੰਨੇ ਵੀ ਬਹੁਤ ਗੰਨੇ ਅਟੈਕ ਹੋਏ ਆ ਕਿਸੇ ਨ ਕਿਸੇ ਸੰਗਠਨ ਦੀ ਜ਼ਿੰਮੇਵਾਰੀ ਤੇਗੀ ਹੈ ਉਹ ਸੋਨ ਸਿੱਧਾ ਕਹਿ ਦੇਣਾ ਐਸੇ ਦਾ ਹਰ ਕਿਸੇ ਦੀ ਸੰਗਠਨ ਦੀ ਜ਼ਿੰਮੇਵਾਰੀ ਨਹੀਂ ਪਤਾ ਲੱਗਦਾ ਬੇਸ਼ੱਕ ਪੁਲਿਸ ਜਿਨੂੰ ਕਿਹਾ ਐਸੇ ਦਾ ਜਾਂ ਸ਼ੇਰਦਾਰ ਫਟੀ ਜਾਂ ਬਹੁਤ ਸਿਸ਼ਾਗਰ ਤਾਂ ਕਿੰਨੀ ਇਤਨੀ ਇੱਛਕ ਕਬਰ ਆਪ ਜੀ ਮੈਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਪੁਲਿਸ ਨੇ ਦੇਖੋ ਮਨੋਰੰਜਨ ਕਾਲਿਆ ਸਾਹਿਬ ਇਹ ਜੋ 빅 ਨੇਮ ਹੋਰ ਇਹਨਾਂ ਦੇ ਘਰ ਤੇ ਅਟੈਕ ਹੋਣਾ ਪੀਪਲ ਦੇਖੋ ਪੰਜਾਬ ਦੇ ਲੋਕ ਬੜੇ ਇਸ ਗੱਲ ਤੋਂ ਡਿਸਟਰਬ ਨੇ ਚਿੰਤਿਤ ਨੇ ਆਹਤ ਨੇ ਕਿ ਜੇ ਕਾਲਿਆ ਸਾਹਿਬ ਵਰਗੇ ਐਡੇ ਨਫੀਸ ਇਨਸਾਨ ਐਡੇ ਜਾਨੀ ਮਾਨੀ ਹਸਤੀ ਜੇ ਸੇਫ ਨਹੀਂ ਤੇ ਲਾਅ ਐਂਡ ਆਰਡਰ ਦਾ ਵੈਸੇ ਹਾਲਾਤ ਕੀ ਆ ਸੋ ਪੰਜਾਬ ਚ ਤੁਹਾਨੂੰ ਘੱਟਾ ਪਾਉਣ ਲਈ ਕਹਤਾ ਕਿ ਲਾਰੈਂਸ ਪਿਸ਼ਨੋਈ ਦਾ ਇਹਦੇ ਚ ਹੱਥ ਹੈ ਆਈਐਸਆਈ ਦਾ ਹੱਥ ਹੈ ਵਾਕਿਆ ਗੱਲ ਸਹੀ ਹੈ 17 ਬੰਬ ਬਲਾਸਟ ਹੋ ਗਏ ਹਾਲੇ ਕਿੱਥੇ ਉਹਨਾਂ ਬਾਰੇ ਦੱਸਿਆ ਔਰ ਇਹ ਸਿਰਫ ਇੱਕ স্মੋਕ ਸਕਰੀਨ ਹੈ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਕਿ ਤੁਸੀਂ ਮਾੜੇ ਮੋਟੇ ਸ਼ਾਂਤ ਹੋ ਜਾਓ ਕਿਹੀਂ ਬੰਦੇ ਫੜ ਲੇ ਜਦ ਐਨਆਈਏ ਦੀ ਇਨਕੁਆਇਰੀ ਹੋਊਗੀ ਇੰਡੀਪੈਂਡੈਂਟ ਇਨਕੁਆਇਰੀ ਹੋਊਗੀ ਫਿਰ ਸੱਚ ਆਊਗਾ ਜਿਵੇਂ ਲਾਰੈਂਸ ਪਿਸ਼ਨੋਈ ਤੇ ਜੇਲ ਇੰਟਰਵਿਊ ਵੇਲੇ ਵੀ ਕਹਿੰਦਾ ਸੀ ਕਿ ਪੰਜਾਬ ਦੀ ਜੇਲ ਚ ਨਹੀਂ ਹੋਈ ਉਹ ਤਾਂ ਹਾਈ ਕੋਰਟ ਨੇ ਸੱਚ ਕੱਢਿਆ ਮੁੜ ਕੇ So don't believe जो थोनू फीड किया जा रहा आई I स्ट्रोंगली से दिस दैट दिस इज मिसलीडिंग इंफॉर्मेशन ओनली टू मिसलीड द पब्लिक कि इस तरह देख रहे हो कि जेड़ा पैसा जिस में से कैंडिडेट है वो दिस सिटी सुधी जुड़े रहा है जेड़ा शहजाद का जेड़ा है लॉन्ग कह रहे हैं या पुलिस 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 आईसी भी कह रही है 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 और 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 ਯਾਰ ਜੀ ਮੈਂ ਤੁਹਾਨੂੰ ਗੱਲ ਤੁਹਾਨੂੰ ਭੰਬਲ ਪੂਸੇ ਪਾਉਣ ਲਈ ਲਿਆ ਹੋਰ ਮੈਂ ਕੀ ਕਹਾਂ ਮੈਂ ਤਾਂ ਨਾ ਐਨਆਈਏ ਆ ਨਾ ਸੀਪੀਆਈਆ ਮਗਰ ਮੇਰੇ ਵੀ ਸੈਲ ਸੂਤਰ ਬੜੇ ਆ ਔਰ ਮੇਰੇ ਸੂਤਰ ਦੱਸਦੇ ਆ ਸਿਰ ਤੇ ਸਿਰ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਇਹ ਗੱਲ ਕਿ ਕਲੇਮ ਕੀਤੀ ਕਿਥੋਂ ਕਲੇਮ ਕਰ ਮਤਲਬ ਇਹ ਕਲੇਮ ਕਿਵੇਂ ਆ ਸ਼ਜਾਹਦ ਪੱਟੀ ਦਾ ਤਾਂ ਵਿਚਾਰੇ ਦਾ ਪਾਕਿਸਤਾਨ ਚ ਹੀ ਨਹੀਂ ਇੰਨਾ ਕੰਮ ਚੱਲਦਾ ਜਿੰਨਾ ਇਹਨਾਂ ਨੇ ਸਾਡੇ ਇੱਥੇ ਚਲਾਤਾ ਹਰ ਕੰਮ ਨੂੰ ਨਾ ਲੈ ਦਿੰਦੇ ਮੈਨੂੰ ਮੈਂ ਕਿਉਂਕਿ ਮੈਂ ਅੱਜ ਵੀ ਯਾਰ ਥੋੜਾ ਅਬਹਿਰ ਆ ਮੀਡੀਆ ਨੂੰ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਮੈਂ ਤਾਂ ਇੱਥੇ ਠੀਕ ਆ ਕੰਮ ਨੂੰ ਹਿੰਦੂ ਭਾਈਚਾਰੇ ਦਾ ਲੀਡਰ ਹੈ ਪਾਕਿਸਤਾਨ ਦੇ ਗੱਲ ਪਾਉਣੀ ਆ ਵਿਗਦੀ ਆ ਛੇਤੀ ਵੇਚ ਤੇ ਫੜ ਕੇ ਇਟਸ ਇਟਸ ਅ ਰੋਂਗ ਸਟੋਰੀ ਐਨਆਈਏ will bring out the truth or the high courts or the courts will bring out the ਸਰਦਾਰ ਅਮਰਜੀਤ ਜੀ ਜਿਹੜਾ ਸੁਪਰੀ ਗੱਲ ਕਰਦੇ ਕਿ ਇਹਨਾਂ ਵਿਸ਼ੋਈ ਦਾ ਨਾਮ ਦਿੱਤਾ ਜਾ ਰਿਹਾ ਹੈ ਇਹਨਾਂ ਦਾ ਨਾਮ ਇਹ ਤੁਹਾਡੇ ਮੁਕਾਬਕ ਬਾਰੀ ਜਿਹੜੀ ਐ ਸਪੈਸ਼ਲ ਸੀ ਐਨਆਈਏ ਬਣੋ ਸਕਦੀ ਨਹੀਂ 100% ਦੇਖੋ ਮੈਂ ਬਾਰ ਬਾਰ ਕਹਿ ਰਿਹਾ ਇਕਲੀ ਇਹਦੀ ਨਾ ਦਿਓ ਜਿੰਨੇ ਮਜੀਠੇ ਬਲੌਂਪਲਾਸਟ ਹੋਏ ਆ ਜਾਂ ਹੋਰ ਥਾਣੇ 'ਚ ਹੋਏ ਆ ਜਾਂ ਇੱਕ Hindu ਭਾਈਚਾਰੇ ਨੂੰ ਟਾਰਗੇਟ 'ਤੇ ਲਿੱਤਾ ਜਾ ਰਿਹਾ ਮੰਦਰਾਂ 'ਚ ਬਲਾਸ਼ ਸ਼ੁਰੂ ਹੋ ਗਏ ਆ ਵਾਟ ਹੈ ਲੈ ਆ ਯੂ ਵੇਟਿੰਗ ਫੋਰ when it's too late Chief Minister ਸਾਹਿਬ ਦਾ ਮਤਲਬ ਮੈਂ ਨਾ ਮੰਨੂ ਦਾ ਤਾਂ ਜਵਾਬ ਹੀ ਕੋਈ ਨਹੀਂ ਜੀ ਔਰ ਕੱਲ ਕਿਤੇ ਉਹ ਜੇਪ ਪ੍ਰੈਸ ਨੇ ਔਰ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਇਹਨੂੰ ਕੱਲਾ ਕਾਲੀਆ ਸਾਹਿਬ ਨਾਲ ਇਹਨਾਂ ਆਈਸੋਲੇਸ਼ਨ ਨਾ ਦੇਖ ਲਿਓ ਦਿਸ ਇਜ਼ ਅਬਾਊਟ ਯੋਰ ਸੇਫਟੀ ਐਂਡ ਸਿਕਿਉਰਿਟੀ ਆਲਸੋ ਇਟ ਇਜ਼ ਅਬਾਊਟ ਜਿਹੜਾ ਲੰਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ देयर ਆ ਲਾਟ ਆਫ ਫੈਕਟਰਸ ਐਟ ਪਲੇ ਐਂਡ ਗਵਰਨਮੈਂਟ ਇਜ਼ ਸਲੀਪਿੰਗ ਸਰਕਾਰ ਸੁੱਤੀ ਪਈ ਹੈ ਸਰਕਾਰ ਨੂੰ ਰਿਮੋਟ ਕੰਟਰੋਲ ਤੋਂ ਦਿੱਲੀ ਤੋਂ ਚੱਲ ਰਹੀ ਇਹਨੂੰ ਤਾਂ ਵਿਚਾਰੇ ਨੂੰ ਸਰਕਾਰ ਆਪਾਂ ਕਹਿ ਦਿੰਨੇ ਆਂ ਮਗਰ ਅਸਲ ਸਰਕਾਰ ਇਹ ਨਹੀਂ ਹੈ ਅਸਲ ਸਰਕਾਰ ਤਾਂ ਕੇਜਰੀਵਾਲ ਸਾਹਿਬ ਹੈ ਜਿਹਨੇ ਹਮਨ ਅਰੋੜਾ ਦਾ ਬਿਆਨ ਅਮਨ ਸਟੇਟਮੈਂਟ ਦਿੱਤੀ ਆ ਉਹ ਕਹਿ ਰਹੇ ਆ ਕਿ ਭਾਜਪਾ ਦੇ ਲੀਡਰ ਜਿਹੜਾ ਸਿਰਫ ਇਸ ਮੁੱਦੇ ਨੂੰ ਲੈ ਕੇ ਰਾਜਨੀਤੀ ਕਰ ਰਹੇ ਆ ਤਾਂ ਜਾਂ ਸਰਕਾਰ ਸ਼ਾਸਨ ਤੇ ਚਿਕਰ ਸੋ ਉਹਤੇ ਅਮਨ ਅਰੋੜਾ ਸਾਹਿਬ ਨੂੰ ਕੋਈ ਮੌਕਾ ਹੀ ਕਿਉਂ ਦੇ ਰਹੇ ਨਾ ਹੁਣ ਦਿੰਦੇ ਬਲਾਸਟ ਥੋੜਾ ਇੰਟੈਲੀਜੈਂਸ ਸੈਟ ਵਾ ਕਿੰਨਾ ਸਟਰੋਂਗ ਹੁੰਦਾ ਤੇ ਇਹ ਮੌਕਾ ਕਿਸੇ ਨੂੰ ਨਾ ਮਿਲਦਾ ਸਵੇਰੇ ਤੁਸੀਂ ਕੁਝ ਕਹਿ ਰਹੇ ਹੋ ਕਿ ਬਲਾਸਟ ਦੇ ਕਾਰਨ ਕੁਝ ਹੋਰ ਦਾ ਚਰੇ ਸੀ ਤੇ ਫਿਰ ਸ਼ਾਮ ਨੂੰ ਦੱਸ ਰਹੇ ਹੋ ਕਿ ਲਾਰੈਂਸ ਵਿਚ ਨੂੰ ਇਹ ਬਲ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਇਹ ਹਾਲ ਹੋ ਗਿਆ ਲੈਫਟ ਹੈਂਡ ਡਸਨਟ نو ਵਾਟ ਦਾ ਰਾਈਟ ਹੈਂਡ ਇ ਡੂਇੰਗ ਮਤਲਬ ਇਹ ਨਹੀਂ ਪਤਾ ਲੱਗ ਰਿਹਾ ਕਿ ਖ ਬਾਤ ਤੈਨੂੰ ਸੱਚੇ ਦਾ ਨਹੀਂ ਪਤਾ ਲੱਗ ਰਿਹਾ ਇਹ ਤਾਂ ਇਹ ਹਾਲ ਹੈ ਨਾ ਤੇ ਔਰ ਜੇ ਅਰੋੜਾ ਸਾਹਿਬ ਨੂੰ ਹੀ ਇੰਨਾ ਕੁਝ ਪਤਾ ਮੈਂ ਤਾਂ ਆਪ ਬੇਨਤੀ ਕਰਦਾ ਕਿ ਜਰੀਆਲ ਸਾਹਿਬ ਨੂੰ ਇਹ ਨੂੰ ਹੀ ਦੇ ਦਿਓ ਮਹਿਕਮਾ ਉੱਤੋਂ ਲੈ ਲਓ। ਅਰੋੜਾ ਸਾਹਿਬ ਤਾਂ ਹਾਰ ਕੰਮਤੀ ਟਿੱਪਣੀ ਦੇਣ ਲੱਗ ਪਏ ਆ ਮੈਨੂੰ ਲੱਗਦਾ ਕਿਥੇ ਉਹਨੂੰ ਹੋ ਗਿਆ ਕਿ ਸ਼ਾਇਦ ਦਾਅ ਲੱਗ ਸਕਦਾ ਉਹ ਤਾਂ ਦਾਅ ਦੇ ਚੱਕਰ ਚ ਲੱਗੇ ਆ ਆਪਦੇ ਇਸ ਲਈ ਅਰੋੜਾ ਸਾਹਿਬ ਕਿਉਂ ਨਾ ਇੰਨਾ ਸੀਰੀਅਸ ਹਾਂਜੀ ਗੋਟਿਆਂ ਦੇ ਉੱਪਰ ਵੀ ਟਿੱਪਣੀ ਕੀਤੀ ਸੀ ਕਿਹੜੇ ਗੋਟਿਆਂ ਤੇ ਠੀਕ ਲੋਕਾਂ ਦੇ ਸੀਗਾ ਗਾਟ ਚ ਗਿਆ ਅਰੋੜੇ ਦੇ ਹਾਂ ਹਾਂਜੀ ਜਦੋਂ ਬੋਕੇ ਬੈਠੇ ਹੋਏ ਸੀਗੇ ਮੈਂ ਅੱਛਾ ਅਸਲ 'ਚ ਜੇ ਤੁਸੀਂ ਇਹ ਲੈ ਲਓ ਸਾਹਿਬ ਉਹ ਦੇਖੋ ਮੈਂ ਤਾਂ ਅੱਜ ਇੱਕ ਬੜੇ ਗੰਭੀਰ ਮੁੱਦੇ ਤੇ ਆਇਆ ਮਗਰ ਤੁਸੀਂ ਕਿਉਂਕਿ ਇੱਕ ਗੱਲ ਕਹਿ ਰਹੇ ਹੋ ਉਹਨਾਂ ਦੇ ਮਸਲੇ 'ਚ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਯਾਰ ਮੈਂ ਆਪਦੀ ਗੱਲ ਤੇ ਮੇਰੇ ਕਰਕੇ ਤੇਰਾ ਨੁਕਸਾਨ ਨਹੀਂ ਚਾਹੀਦਾ ਹੁਣ ਕੀ ਕੁਝ ਕਿਹਾ ਸੀ ਕਿੱਥੇ ਅਸੀਂ ਇੱਕ ਵਾਰ ਹੀ ਇਕੱਠੇ ਹੋਏ ਆ ਅਸੀਂ ਕਿ ਬੜੀ ਵਾਰ ਹੀ ਇਕੱਠੇ ਹੋਏ ਆ ਔਰ ਇਹਨੂੰ ਕੋ ਮੈਨੂੰ ਐਵੇਂ ਜਿਹੜਾ ਇੰਨਾ ਸਪਸ਼ਟੀਕਰਨ ਦੇਣਾ ਪੈ ਗਿਆ ਇਤੋਂ ਸਪਸ਼ਟ ਹੋ ਗਿਆ ਕਿ ਮੇਰੀ ਗੱਲ 'ਚ ਦਮ ਸੀ ਮੁੰਡੇ ਚੜਾ ਲਓ ਪਲਾਣੇ ਨੂੰ ਚੜਾ ਲੋ ਟੀਂਗੜੇ ਨੂੰ ਜਾਂ ਮੇਰੇ ਤਾਂ ਬੜੇ ਕੀਮਤੇ ਆ ਭਾਈ ਤੂੰ ਚੜਾ ਲੈ ਜੇ ਤੈਨੂੰ ਚੜਾਉਂਦੇ ਆ ਆਪਦੇ ਵੀ ਨਾ ਚੜਾਈ ਪੈਦੀ। ਸਤਿ ਸ੍ਰੀ ਅਕਾਲ ਬਦਲ ਸਾਹਿਬ ਸੋਹਣੇ ਦੇ ਪਾਸੇ ਕਿ ਇਸ ਤਰੀਕੇ ਨਾਲ ਮੇਰੇ ਤੇ ਕਾਹ ਮੁੱਦਾ ਚਾਰਜੀਡਾਂ ਦੀ ਜ਼ਮਾਨਤ ਹੋ ਜਾਂਦੀ। ਤੁਹਾਡੀ ਸਿਕਿਉਰਿਟੀ ਨੂੰ ਲੈ ਕੇ ਪਿੱਛੇ ਗੱਲਾਂ ਆਈਆਂ ਫਿਰ ਕਿਹ ਅਕ ਰਿਵਿਊ ਕਰਕੇ ਦੱਸਾਈਗੀ। ਕਾਲੀਆ ਸਾਹਿਬ ਮੈਂ ਇੱਕ ਚੀਜ਼ ਜਾਨਣਾ ਚਾਹਨਾ ਕਿ ਓਵਰ ਆਲ ਇਹਨੀਆਂ ਚੀਜ਼ਾਂ ਐਕਸਪੋਜ਼ ਕਿਉਂ ਨਹੀਂ ਹੋ ਪਾਈ? ਕਿ ਬਾਂਸਰੇ ਬੜਾ ਸੀਰੀਅਸ ਅਲੀਗੇਸ਼ਨ ਹੈ ਮੇਰੇ ਕੋਲ ਤਾਂ ਇੱਕ ਤੁਸੀਂ ਮੈਂ ਕਾਲੀਆ ਸਾਹਿਬ ਨੂੰ ਮੈਂ ਪੁੱਛਿਆ ਔਰ ਇਹ ਬੜੀ ਜ਼ਰੂਰੀ ਹੈ ਜੀ ਮੈਂ ਸਾਰੀ ਪ੍ਰੈਸ ਨੂੰ ਕਹਿਣਾ ਕਾਈਂਡਲੀ ਨੋਟ ਕਰੋ ਕਿ ਕਿੱਡਾ ਵੱਡਾ ਇੰਟੈਲੀਜੈਂਸ ਫੇਲਿਅਰ ਹੈ ਮੈਂ ਇਹਨਾਂ ਨੂੰ ਪੁੱਛਿਆ ਮੈਂ ਤੁਹਾਨੂੰ ਕਦੇ ਪਿਛਲੇ ਸਾਲ ਚ ਪੁਲਿਸ ਨੇ ਆ ਕੇ ਆਖਿਆ ਕਿ ਤੁਹਾਨੂੰ ਖਤਰਾ ਪੁਲਿਸ ਨੇ ਕਦੇ ਆਖਿਆ ਹੀ ਨਹੀਂ ਕਿ ਮਤਲਬ ਜਦ ਬੰਦੇ ਨੂੰ ਨਹੀਂ ਕਹਿ ਰਹੇ ਤੈਨੂੰ ਖਤਰਾ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੋਂ ਪਤਾ ਲੱਗਣਾ ਤੁਸੀਂ ਫੇਲਿਅਰ ਇਤੋਂ ਸਮਝ ਲਓ ਕਿ ਪੁਲਿਸ ਨੂੰ ਆਪ ਨੂੰ ਨਹੀਂ ਪਤਾ ਹੁਣ ਇੱਕਦਮ ਇਹਨਾਂ ਨੂੰ 24 ਘੰਟਿਆਂ ਚ ਪਤਾ ਲੱਗ ਗਿਆ ਕਿ ਜੀ ਇਹ ਚ ਤਾਂ ਲਾਰੈਂਸ ਬਿਸ਼ਨੋਈ ਆ ਤੇ ਯੂਐਸ ਸਲੀਪਿੰਗ ਪਹਿਲਾਂ ਸਿੰਘਰੇ ਬੋਲੀ ਕਿਤਾਬ ਵੀ ਆਇਆ ਵੀ ਮੇਰੇ ਕੋਲ ਫੋਨ ਤਾਂ ਤੁਸੀਂ ਇਹ ਵਿਚਾਰਿਆਂ ਨੇ ਗਨ ਆ ਪੁਲਿਸ ਦਾ ਥਾਣਾ ਫੋਨ ਚੁੱਕੇ ਨਾ ਕਮਿਸ਼ਨਰ ਸਾਹਿਬ ਫੋਨ ਚੁੱਕੇ ਨਾ ਕੋ ਚੁੱਕ ਨਾ ਅਖੀਰ ਚੋਂ ਮੁੰਡਾ ਭੇਜਿਆ ਕਿ ਬਾਬਾ ਬੰਮ ਫਟ ਗਿਆ ਆਜੋ ਅਗਲਾ ਨਾ ਫਟ ਜੇ ਤਾਂ ਉਹ ਆਏ ਆ ਔਰ ਇਹ ਤਾਂ ਇਹਨਾਂ ਦਾ ਸੀ ਸੀ ਟੀਵੀ ਕੈਮਰਾ ਚੰਗਾ ਸੀ ਜੀ ਜਿੰਨੇ ਕੈਦ ਕਰ ਲਿਆ ਨਹੀਂ ਤਾਂ ਉਹਨਾਂ ਨੇ ਕਹਿਣਾ ਹੀ ਕਾਲਜਾ ਸਾਹਿਬ ਦੇ ਘਰ ਤਾਂ ਇਹਨਾਂ ਦਾ ਸਿਲੰਡਰ ਪਾਟਿਆ ਐਵੇਂ ਝੂਠ ਮਾਰੀ ਜਾਂਦੇ ਇਹ ਤਾਂ ਬਚ ਗਏ ਮੈਂ ਤਾਂ ਸਾਰੇ ਪੰਜਾਬ ਨੂੰ ਕਹਿੰਦਾ ਸਾਰੇ ਕੈਮਰੇ ਲਾ ਕੇ ਰੱਖੋ ਇਹਨਾਂ ਨੇ ਮੈਂ ਨਾ ਮਾਨੂੰ ਦਾ ਇਲਾਜ ਹੈ ਅਸਲ ਮਿੱਕਰ ਜਾ ਰਹੀ ਹੈ ਪੰਜਾਬ ਜਦੋਂ ਜਿੱਥੇ ਪਾਟਿਆ ਸੀ ਥੋੜੀ ਪ੍ਰੈਸ ਗਈ ਸੀ ਪਹਿਲਾਂ ਉਹਨੂੰ ਕਿਹਾ ਜੀ ਕਿ ਸਿਲੰਡਰ ਪਾਟਿਆ ਫਿਰ ਉਹਨੂੰ ਕਹਿੰਦੇ ਜੀ ਮੋਟਰਸਾਈਕਲ ਦਾ ਟਾਇਰ ਪਾਟਿਆ ਉਹ ਕਹਿੰਦਾ ਮੋਟਰਸਾਈਕਲ ਹੀ ਵਿਖਾ ਦਿਓ ਤੇ ਕਹਿੰਦਾ ਜੇ ਟਾਇਰ ਪਾਟੇ ਨਾਲ ਆ ਖਿੜਕੀਆਂ ਪਾਟ ਗਈਆਂ ਇੱਕ 1:30 ਵਜੇ ਕਿਹੜਾ ਹਵਾ ਭਰਨ ਵਾਲਾ ਜੰਤਰ ਤੁਹਾਡੇ ਕੋਲ ਸੀ ਕਹਿੰਦਾ ਨਹੀਂ ਪੰਪ ਨਾਲ ਭਰਦਾ ਸੀ ਫਿਰ ਕਹਿੰਦਾ ਬੰਦੇ ਦੇ ਦਰਸ਼ਨ ਕਰਾ ਦਿਓ ਕਹਿੰਦਾ ਬੰਦੇ ਦਾ ਤਾਂ ਪਤਾ ਕੋਈ ਨਹੀਂ ਪਤਾ ਇਹ ਤਾਂ ਇਹ ਹਾਲ ਹੈ ਇਸ ਲਈ ਇਹਨਾਂ ਦੀ ਨਾ ਗੱਲ ਕਰੋ ਦੇਖੋ ਤੁਸੀਂ ਸੁਖਬੀਰ ਜੀ ਦਾ ਸਵਾਲ ਪੁੱਛਿਆ ਯੂ ਹੂ ਇਜ਼ ਦਾ ਹੋਮ ਮਿਨਿਸਟਰ ਭਗਵੰਤ ਮਾਨ ਔਰ ਸੁਖਬੀਰ ਜੀ ਦੇ ਪਰਚੇ ਚ ਇਟਸ ਅ ਜੋਕ ਮਤਲਬ ਉਹ ਨਰੇਸ਼ 6 420 ਦਾ ਪਰਚਾ ਹੁੰਦਾ ਨਾ ਕਿਸੇ ਤੇ ਤੇ ਉਹ 6 ਮਹੀਨੇ ਲਾ ਆਉਂਦਾ ਨਰੈਣ ਚੋੜਾ ਦਾ 3 ਮਹੀਨੇ ਚ ਸੋ ਇਟ ਇਜ਼ ਸਟੇਟ ਸਪான்ਸਰਡ ਸਟੇਟ ਦੀ ਮਿਲੀ ਭੁਗਤ ਹੈ ਉਹਦੇ ਮਸਲੇ ਚ ਜਿਹੇ ਜੀ ਇਨਕੁਆਇਰੀ ਕਰ ਰਹੇ ਉਹ ਜੀ ਕਾਲੀਆ ਸਾਹਿਬ ਦੇ ਮਸਲੇ ਚ ਕਰ ਰਿਹਾ ਉਹ ਤਾਂ ਫੇਰ 3 ਮਹੀਨੇ ਲਾਏ ਇਹਦਾ 24 ਘੰਟੇ ਚ ਰਿਜ਼ਲਟ ਕੱਢ ਲਾ ਕੇ ਤਾਂ ਜਿਹਾ ਹੀ ਬਾਰੰਚ ਮਿਸ਼ਰ ਹੋ ਗਿਆ ਸਟੇਟਮੈਂਟ ਵਾਲੀ ਥੀਸ ਪੀਚ ਇਸ ਅ ਸਟੇਟਮੈਂਟ ਮਾ ਮਾ ਦਾ ਵੀ ਪੇਜ ਲਾਦਾ ਦੇਖੋ ਜਦੋਂ ਜਾਲਕੇੜੇ ਪਾਸੇ ਬਤਾਇਆ ਹੋਇਆ ਹੈ ਸਥਿਤੀ ਕੀ ਬਣਨ ਵਾਲੀ ਸਥਿਤੀ ਦੇਖੋ ਇਟਸ ਆਊਟ ਆਫ ਕੰਟਰੋਲ ਜੀ ਸੀਐਮ ਦੇ ਕੰਟਰੋਲ ਚ ਨਹੀਂ ਹੈ ਸਥਿਤੀ ਔਰ ਮੈਂ ਪੰਜਾਬ ਦੇ ਹਿੰਦੂ ਸਿੱਖ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਬੌਂਡ ਹੈ ਨਾ ਪੰਜਾਬੀ ਭਾਈਚਾਰੇ ਇੱਕ ਦਾ ਇਹ ਬੜਾ ਸਟਰੋਂਗ ਹੈ ਔਰ ਇਸ ਇਸ ਬੌਂਡ ਨੇ ਬڑے ਸਟ੍ਰੌਂਗਸ ਨੂੰ ਵੈਦਰ ਕੀਤਾ بڑے 80 90 ਦੇ ਹਾਲਾਤਾਂ ਨੂੰ ਵੀ ਝੱਲ ਕੇ ਇਹ ਬੌਂਡ ਤਗੜਾ ਰਿਹਾ ਔਰ ਇਸੇ ਤਰ੍ਹਾਂ ਤਗੜਾ ਰਵੇ ਭਾਵੇਂ ਸਰਕਾਰਾਂ ਫੇਲ ਹੋ ਰਹੀਆਂ ਪੰਜਾਬ ਦੀ ਔਰ ਪੰਜਾਬ ਦੀ ਸਰਕਾਰ ਦੀ ਆਪ ਇਹਦੇ 'ਚ ਢਿੱਲ ਦੇਖਣ ਨੂੰ ਮਿਲ ਰਹੀ ਆ ਉਹਨਾਂ ਦੀ ਕੰਪਲੇਸੈਂਸੀ ਦੇਖਣ ਨੂੰ ਮਿਲ ਰਹੀ ਆ ਬਟ ਪੰਜਾਬ ਦੇ ਲੋਕਾਂ ਨੇ ਵਿਲ ਹੈਵ ਟੂ ਰਾਈਜ਼ ਟੂ ਦੀ ਓਕੇਸ਼ਨ and save punjab from burning or getting into the wrong hands government suttiya sutti rahu gi jab samay aauga jagawan wale log jagad denge magar odo tak lokan nu aap tagde hoke es bhai charik sanj nu aman shanti kanun nu baahar rakhn layi jo 80 90 ch yogdan paya ji bhai pher pauna paina history is repeating itself